ਮੌਕਾ ਏ ਬਈ ਬੀਜੇਪੀ ਜਿਹੜੇ ਮੋਦੀ ਜੀ ਵਿਕਸਿਤ ਭਾਰਤ ਕਰਦੇ ਆ, ਵਿਕਸਿਤ ਪੰਜਾਬ ਦੇ ਸ਼ਹਿਰ ਹੋਣ ਤੇ ਜਿੱਦਣ ਉਹਦੇ ਮੇਅਰ ਬਣ ਜਾਣਗੇ ਬੀਜੇਪੀ ਦੇ, ਤੇ ਹਜ਼ਾਰਾਂ ਕਰੋੜ ਰੁਪਈਆ ਉਹ ਕੱਲਾ ਕੱਲਾ ਮੇਅਰ ਜਾ ਕੇ ਦਿੱਲੀੋਂ ਲੈ ਕੇ ਆਊਗਾ ਹਰ ਮਹਿਕਮੇ ਦਾ। ਤੇ ਇਸ ਕਰਕੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ। ਤੁਸੀਂ ਵੀ ਇਹ ਗੱਲ ਮੇਰੀ ਮੰਨੋਗੇ ਵੀ ਸੈਂਟਰ ਸਰਕਾਰ ਬਣੀ ਆ ਮੋਦੀ ਜੀ ਦੀ ਤੀਜੀ ਵਾਰ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਤਿੰਨ ਤਿੰਨ ਵਾਰ ਲੋਕਾਂ ਨੇ ਹਰ ਸੂਬਾ ਇਹ ਜਿਹੜਾ ਉਹ ਬੀਜੇਪੀ ਨੂੰ ਸੌਂਪਿਆ ਏ, ਤੇ ਅੱਜ ਦੁਬਾਰਾ ਲੋਕ ਸਭਾ ਤੋਂ ਬਾਅਦ ਅੱਜ ਸ਼ਹਿਰ ਵਾਸੀਆਂ ਕੋਲ ਮੌਕਾ ਏ, ਜੇ ਉਹ ਸ਼ਹਿਰ ਦੀਆਂ ਸੜਕਾਂ, ਗਲੀਆਂ, ਨਾਲੀਆਂ, ਬੜੇ ਬੜੇ ਪ੍ਰੋਜੈਕਟ, ਚੰਗਾ ਪਾਣੀ ਮਿਲੇ, ਚੰਗੀ ਬਿਜਲੀ ਮਿਲੇ, ਚੰਗੀਆਂ ਸੜਕਾਂ ਹੋਣ, ਚੰਗੇ ਪ੍ਰੋਜੈਕਟ ਆਉਣ ਵੱਡੇ ਤੋਂ ਬੜੇ, ਜਿਹਦੇ ਨਾਲ ਰੋਜ਼ਗਾਰ ਮਿਲੇ, ਉਹ ਸਿਰਫ ਤੇ ਸਿਰਫ ਬੀਜੇਪੀ ਦੇ ਸਕਦੀ ਆ। ਮੈਂ ਤਾਂ ਸਿਰਫ ਇਹੀ ਅਪੀਲ ਸਾਰਿਆਂ ਨੂੰ ਹੱਥ ਜੋੜ ਕੇ ਕਰਦਾ।
ਸਰ, ਇੱਕ ਸਰ, ਸਮਾਂ ਬਹੁਤ ਥੋੜਾ ਮਿਲਿਆ ਜਿਹੜਾ, ਕਿਵੇਂ ਦੇਖਦੇ ਹੋ?
ਨਹੀਂ, ਸਮਾਂ ਤਾਂ ਪਤਾ ਹੀ ਸੀ, ਸਮਾਂ ਤਾਂ ਪਤਾ ਹੀ ਸੀ। ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਵੀ ਦਸੰਬਰ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ ਤੀਹ ਤੋਂ ਕਰਾਓ, ਤੇ ਉਹ ਹੋਣੀ ਹੋਣੀ ਸੀ।
ਸਰ, ਕਿਸਾਨਾਂ ਨੂੰ ਕਿਵੇਂ ਦੇਖਦੇ ਹੋ ਲਗਾਤਾਰ ਮੰਗਾਂ ਨੂੰ ਲੈ ਕੇ?
ਤੇ ਕੱਲ
ਨਹੀਂ, ਮੈਂ ਇਸ ਤੇ ਗੱਲ ਡਿਟੇਲ ਆ ਜਿਹੜੀ ਤੁਹਾਡੇ ਨਾਲ ਕਰੂੰਗਾ ਕੁਝ ਦਿਨਾਂ ਬਾਅਦ ਕਿਸਾਨਾਂ ਬਾਰੇ। ਅੱਜ ਸਿਰਫ ਇਲੈਕਸ਼ਨ ਦੀ ਤਿਆਰੀ ਤੇ ਇਲੈਕਸ਼ਨ ਨੂੰ ਜਿੱਤਣ ਆਏ।
ਮੰਤਰੀ ਸਾਹਿਬ, akali dal ਦੇ ਜਿਹੜੇ ਬਾਕੀ ਬਾਗੀ ਸਾਥੀ ਨੇ, ਉਹ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਗੱਲ ਕਹਿ ਰਹੇ ਨੇ।
ਬਿੱਟੂ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ ਬੀਜੇਪੀ ਦੀ?
ਲੱਗਦਾ ਕਿਤੇ ਨਾ ਕਿਤੇ ਬੀਜੇਪੀ ਦੇ ਨਾਲ ਵੀ ਅਲਾਈਅੰਸ ਜਲਦੀ ਹੋ ਸਕਦਾ ਹੈ।
ਨਹੀਂ ਨਹੀਂ, ਕੋਈ ਐਸੀ ਗੱਲ
ਅਕਾਲੀ ਦਲ ਨੂੰ ਲੈ ਕੇ ਕਿਵੇਂ ਦੇਖਦੇ ਹੋ ਜੀ, ਅਹ ਜਿਹੜਾ ਰਲੇਵੇਂ ਦੀ ਗੱਲ ਆ ਰਹੀ ਹੈ ਕਿ ਇਕੱਠੇ ਹੋ ਸਕਦੇ ਨੇ?
ਬਿੱਟੂ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ ਬੀਜੇਪੀ ਦੀ?
ਨਹੀਂ, ਹਜੇ ਤਾਂ ਬਾਥਰੂਮ ਬੂਥਰੂਮ ਸਾਫ਼ ਕਰ ਰਹੇ ਆ।
ਸਰ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਬੀਜੇਪੀ ਦੀ ਜਿਹੜੀਆਂ ਇਲੈਕਸ਼ਨਾਂ ਨੂੰ ਲੈ ਕੇ ਨਗਰ ਨਿਗਮ ਦੇ ਪੰਜ ਨਗਰ ਨਿਗਮ?
ਬਹੁਤ ਵੱਡੀ ਤਿਆਰੀ ਆ। ਲੁਧਿਆਣੇ ਜਿਵੇਂ ਆਸ਼ਰਾਏ ਖੰਨਾ ਜੀ, ਉਹਨਾਂ ਦੇ ਨਾਲ ਅਸੀਂ ਕੇਵਲ ਢਿੱਲੋਂ ਜੀ, ਉਦੋਂ ਥੱਲੇ ਅਸੀਂ ਸਹਿ ਪ੍ਰਭਾਰੀ ਮੋਗੇ ਵਾਲੇ ਸਾਡੇ ਐਮਐਲਏ ਸਾਹਿਬ ਰਹੇ ਨੇ, ਹੋਰ ਲਾਏ ਨੇ। ਬੜੀ ਮਨਿਊਟਲੀ ਅਸੀਂ ਇਲੈਕਸ਼ਨ ਲੜ ਰਹੇ ਹਾਂ, ਕਿਉਂਕਿ ਅਸੀਂ ਬੜਾ ਸਾਨੂੰ ਪਤਾ ਹੈ ਛੇ ਮਹੀਨੇ ਪਹਿਲਾਂ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਕੱਲਾ ਕੱਲਾ ਰਿਜ਼ਲਟ ਸਾਡੇ ਕੋਲ ਆ। ਜਿਹਨੇ ਕੰਮ ਕੀਤਾ, ਮਿਹਨਤ ਕੀਤੀ ਆ, ਉਹ ਸਾਡੇ ਕੋਲ ਸਾਰਾ ਕੁਝ ਪਤਾ ਏ, ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦੇਵਾਂਗੇ। ਜਿਨ੍ਹਾਂ ਨੇ ਸਾਡੇ ਵਾਰਡ ਉਦੋਂ ਜਿਤਾਏ ਨੇ, ਉਹਨਾਂ ਨੂੰ ਅਸੀਂ ਟਿਕਟਾਂ ਦੇਵਾਂਗੇ ਤੇ ਉਹਨਾਂ ਨੂੰ ਆਪ ਜਿਤਾਵਾਂਗੇ।
ਤੇ ਸੁਖਬੀਰ ਪਰ ਹਮਲੇ ਲੈ ਕੇ ਕਹਿਣਾ ਚਾਹੁੰਦੇ ਹੋ, ਕਿਉਂਕਿ ਅ, ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ।
ਨਹੀਂ ਨਹੀਂ, ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਬਈ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ, ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ akali dal ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਦਾ ਮਤਲਬ ਵੀ ਸਨਮਾਨ ਕਰੋ। ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ, ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਸਰ, ਮਜੀਠੀਆ ਲਗਾਤਾਰ
ਤੁਹਾਡੇ ਕਹਿਣ ਮੁਤਾਬਕ akali dal ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਝ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਉਹ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਲੰਘ ਗਿਆ। ਸਾਡੇ ਤੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ akali dal ਮਦਦ ਨਹੀਂ ਕਰੇਗਾ।
ਅਕਾਲੀ ਸੁਧਾਰ ਲਹਿਰ।
ਕੱਲਾ ਕੱਲਾ ਮੇਅਰ ਜਾ ਕੇ ਦਿੱਲੀੋਂ ਲੈ ਕੇ ਆਊਗਾ ਹਰ ਮਹਿਕਮੇ ਦਾ। ਤੇ ਇਸ ਕਰਕੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ। ਤੁਸੀਂ ਵੀ ਇਹ ਗੱਲ ਮੇਰੀ ਮੰਨੋਗੇ ਵੀ ਸੈਂਟਰ ਸਰਕਾਰ ਬਣੀ ਆ ਮੋਦੀ ਜੀ ਦੀ ਤੀਜੀ ਵਾਰ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਤਿੰਨ ਤਿੰਨ ਵਾਰ ਲੋਕਾਂ ਨੇ ਹਰ ਸੂਬਾ ਇਹ ਜਿਹੜਾ ਉਹ ਬੀਜੇਪੀ ਨੂੰ ਸੌਂਪਿਆ ਏ। ਤੇ ਅੱਜ ਦੁਬਾਰਾ ਲੋਕ ਸਭਾ ਤੋਂ ਬਾਅਦ ਅੱਜ ਸ਼ਹਿਰ ਵਾਸੀਆਂ ਕੋਲ ਮੌਕਾ ਏ, ਜੇ ਉਹ ਸ਼ਹਿਰ ਦੀਆਂ ਸੜਕਾਂ, ਗਲੀਆਂ, ਨਾਲੀਆਂ, ਬੜੇ ਬੜੇ ਪ੍ਰੋਜੈਕਟ, ਚੰਗਾ ਪਾਣੀ ਮਿਲੇ, ਚੰਗੀ ਬਿਜਲੀ ਮਿਲੇ, ਚੰਗੀਆਂ ਸੜਕਾਂ ਹੋਣ, ਚੰਗੇ ਪ੍ਰੋਜੈਕਟ ਆਉਣ ਵੱਡੇ ਤੋਂ ਬੜੇ, ਜਿਹਦੇ ਨਾਲ ਰੋਜ਼ਗਾਰ ਮਿਲੇ, ਉਹ ਸਿਰਫ ਤੇ ਸਿਰਫ ਬੀਜੇਪੀ ਦੇ ਸਕਦੀ ਆ। ਮੈਂ ਤਾਂ ਸਿਰਫ ਇਹੀ ਅਪੀਲ ਸਾਰਿਆਂ ਨੂੰ ਹੱਥ ਜੋੜ ਕੇ ਕਰਦਾ।
ਸਰ ਇੱਕ
ਸਮਾਂ ਘੱਟ ਦਿੱਤਾ ਗਿਆ ਹੈ,
ਸਰ, ਸਮਾਂ ਬਹੁਤ ਥੋੜਾ ਮਿਲਿਆ ਜਿਹੜਾ, ਕਿਵੇਂ ਦੇਖਦੇ ਹੋ?
ਨਹੀਂ, ਸਮਾਂ ਤਾਂ ਪਤਾ ਹੀ ਸੀ, ਸਮਾਂ ਤਾਂ ਪਤਾ ਹੀ ਸੀ। ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਵੀ ਦਸੰਬਰ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ ਤੀਹ ਤੋਂ ਕਰਾਓ, ਤੇ ਉਹ ਹੋਣੀ ਹੋਣੀ ਸੀ।
ਸਰ, ਕਿਸਾਨਾਂ ਨੂੰ ਕਿਵੇਂ ਦੇਖਦੇ ਹੋ ਲਗਾਤਾਰ ਮੰਗਾਂ ਨੂੰ ਲੈ ਕੇ?
ਤੇ ਕੱਲ
ਨਹੀਂ, ਮੈਂ ਇਸ ਤੇ ਗੱਲ ਡਿਟੇਲ ਆ ਜਿਹੜੀ ਤੁਹਾਡੇ ਨਾਲ ਕਰੂੰਗਾ ਕੁਝ ਦਿਨਾਂ ਬਾਅਦ ਕਿਸਾਨਾਂ ਬਾਰੇ। ਅੱਜ ਸਿਰਫ ਇਲੈਕਸ਼ਨ ਦੀ ਤਿਆਰੀ ਤੇ ਇਲੈਕਸ਼ਨ ਨੂੰ ਜਿੱਤਣ ਆਏ।
ਬਿੱਟੂ ਸਾਹਿਬ, akali dal ਦੇ ਜਿਹੜੇ ਬਾਕੀ ਬਾਗੀ ਸਾਥੀ ਨੇ, ਉਹ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਗੱਲ ਕਹਿ ਰਹੇ ਨੇ, ਲੱਗਦਾ ਕਿਤੇ ਨਾ ਕਿਤੇ ਬੀਜੇਪੀ ਦੇ ਨਾਲ ਵੀ ਅਲਾਈਅੰਸ ਜਲਦੀ ਹੋ ਸਕਦਾ ਹੈ?
ਬਿੱਟੂ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ ਬੀਜੇਪੀ ਦੀ?
ਨਹੀਂ ਨਹੀਂ, ਕੋਈ ਐਸੀ ਗੱਲ
ਜੀ।
ਬਿੱਟੂ ਜੀ, ਕਿਸ ਤਰ੍ਹਾਂ ਦੀ ਤਿਆਰੀ ਆ ਬੀਜੇਪੀ ਦੀ?
akali dal ਨੂੰ ਲੈ ਕੇ ਕਿਵੇਂ ਦੇਖਦੇ ਹੋ ਜੀ, ਅਹ ਜਿਹੜਾ ਰਲੇਵੇਂ ਦੀ ਗੱਲ ਆ ਰਹੀ ਹੈ ਕਿ ਇਕੱਠੇ ਹੋ ਸਕਦੇ ਨੇ?
ਨਹੀਂ, ਹਜੇ ਤਾਂ ਬਾਥਰੂਮ ਬੂਥਰੂਮ ਸਾਫ਼ ਕਰ ਰਹੇ ਆ।
ਸਰ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਬੀਜੇਪੀ ਦੀ ਜਿਹੜੀਆਂ ਇਲੈਕਸ਼ਨਾਂ ਨੂੰ ਲੈ ਕੇ ਨਗਰ ਨਿਗਮ ਦੇ ਪੰਜ ਨਗਰ ਨਿਗਮ?
ਬਹੁਤ ਵੱਡੀ ਤਿਆਰੀ ਆ। ਲੁਧਿਆਣੇ ਜਿਵੇਂ ਆਸ਼ਰਾਏ ਖੰਨਾ ਜੀ, ਉਹਨਾਂ ਦੇ ਨਾਲ ਅਸੀਂ ਕੇਵਲ ਢਿੱਲੋਂ ਜੀ, ਉਦੋਂ ਥੱਲੇ ਅਸੀਂ ਸਹਿ ਪ੍ਰਭਾਰੀ ਮੋਗੇ ਵਾਲੇ ਸਾਡੇ ਐਮਐਲਏ ਸਾਹਿਬ ਰਹੇ ਨੇ, ਹੋਰ ਲਾਏ ਨੇ। ਬੜੀ ਮਨਿਊਟਲੀ ਅਸੀਂ ਇਲੈਕਸ਼ਨ ਲੜ ਰਹੇ ਹਾਂ, ਕਿਉਂਕਿ ਅਸੀਂ ਬੜਾ ਸਾਨੂੰ ਪਤਾ ਹੈ ਛੇ ਮਹੀਨੇ ਪਹਿਲਾਂ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਕੱਲਾ ਕੱਲਾ ਰਿਜ਼ਲਟ ਸਾਡੇ ਕੋਲ ਆ। ਜਿਹਨੇ ਕੰਮ ਕੀਤਾ, ਮਿਹਨਤ ਕੀਤੀ ਆ, ਉਹ ਸਾਡੇ ਕੋਲ ਸਾਰਾ ਕੁਝ ਪਤਾ ਏ। ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦੇਵਾਂਗੇ, ਜਿਨ੍ਹਾਂ ਨੇ ਸਾਡੇ ਵਾਰਡ ਉਦੋਂ ਜਿਤਾਏ ਨੇ ਉਹਨਾਂ ਨੂੰ ਅਸੀਂ ਟਿਕਟਾਂ ਦੇਵਾਂਗੇ ਤੇ ਉਹਨਾਂ ਨੂੰ ਆਪ ਜਿਤਾਵਾਂਗੇ।
ਤੇ ਸੁਖਬੀਰ ਪਰ ਹਮਲੇ ਲੈ ਕੇ ਕਹਿਣਾ ਚਾਹੁੰਦੇ ਹੋ, ਕਿਉਂਕਿ ਅ, ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ।
ਨਹੀਂ ਨਹੀਂ, ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਬਈ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ akali dal ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਸਰ, ਮਜੀਠੀਆ ਲਗਾਤਾਰ
ਤੁਹਾਡੇ ਕਹਿਣ ਮੁਤਾਬਕ akali dal ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਝ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਉਹ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਲੰਘ ਗਿਆ। ਸਾਡੇ ਤੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ akali dal ਮਦਦ ਨਹੀਂ ਕਰੇਗਾ।
ਅਕਾਲੀ ਸੁਧਾਰ ਲਹਿਰ ਨੂੰ ਖਤਮ ਕਰਨ ਦੀ ਗੱਲ ਕੀਤੀ
ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਸਵਾਲ ਚੁੱਕੇ ਜਾ ਰਹੇ ਨੇ।
ਦਾ ਸੇਕ ਦਾ
ਸਰ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਬੀਜੇਪੀ ਦੀ ਜਿਹੜੀਆਂ ਇਲੈਕਸ਼ਨਾਂ ਨੂੰ ਲੈ ਕੇ ਨਗਰ ਨਿਗਮ ਦੀਆਂ ਪੰਜ ਨਗਰ ਨਿਗਮ?
ਬਹੁਤ ਵੱਡੀ ਤਿਆਰੀ ਆ। ਲੁਧਿਆਣੇ ਜਿਵੇਂ ਨਾਸ਼ ਰਾਏ ਖੰਨਾ ਜੀ, ਉਹਨਾਂ ਦੇ ਨਾਲ ਅਸੀਂ ਕੇਵਲ ਢਿੱਲੋਂ ਜੀ, ਉਦੋਂ ਥੱਲੇ ਅਸੀਂ ਸਹਿ ਪ੍ਰਭਾਰੀ ਮੋਗੇ ਵਾਲੇ ਸਾਡੇ ਐਮਐਲਏ ਸਾਹਿਬ ਰਹੇ ਨੇ, ਹੋਰ ਲਾਏ ਨੇ। ਬੜੀ ਮਨਿਊਟਲੀ ਅਸੀਂ ਇਲੈਕਸ਼ਨ ਲੜ ਰਹੇ ਹਾਂ, ਕਿਉਂਕਿ ਅਸੀਂ ਬੜਾ ਸਾਨੂੰ ਪਤਾ ਹੈ ਛੇ ਮਹੀਨੇ ਪਹਿਲਾਂ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਕੱਲਾ ਕੱਲਾ ਰਿਜ਼ਲਟ ਸਾਡੇ ਕੋਲ ਆ। ਜਿਹਨੇ ਕੰਮ ਕੀਤਾ, ਮਿਹਨਤ ਕੀਤੀ ਆ, ਉਹ ਸਾਡੇ ਕੋਲ ਸਾਰਾ ਕੁਝ ਪਤਾ ਏ। ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦੇਵਾਂਗੇ, ਜਿਨ੍ਹਾਂ ਨੇ ਸਾਡੇ ਵਾਰਡ ਉਦੋਂ ਜਿਤਾਏ ਨੇ ਉਹਨਾਂ ਨੂੰ ਅਸੀਂ ਟਿਕਟਾਂ ਦੇਵਾਂਗੇ ਤੇ ਉਹਨਾਂ ਨੂੰ ਆਪ ਜਿਤਾਵਾਂਗੇ।
ਤੇ ਸੁਖਬੀਰ ਪਰ ਹਮਲੇ ਲੈ ਕੇ ਕਹਿਣਾ ਚਾਹੁੰਦੇ ਹੋ, ਕਿਉਂਕਿ ਅ, ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ।
ਨਹੀਂ ਨਹੀਂ, ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਬਈ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ।
ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ akali dal ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ, ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਸਰ, ਮਜੀਠੀਆ ਲਗਾਤਾਰ
ਤੁਹਾਡੇ ਕਹਿਣ ਮੁਤਾਬਕ akali dal ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਛ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਉਹ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਨਹੀਂ ਗਿਆ। ਸਾਡੇ ਤੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਕੱਲਾ ਕੱਲਾ ਰਿਜ਼ਲਟ ਸਾਡੇ ਕੋਲ ਆ, ਜਿਹਨੇ ਕੰਮ ਕੀਤਾ, ਮਿਹਨਤ ਕੀਤੀ ਆ, ਉਹ ਸਾਡੇ ਕੋਲ ਸਾਰਾ ਕੁਝ ਪਤਾ ਏ। ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦੇਵਾਂਗੇ, ਜਿਨ੍ਹਾਂ ਨੇ ਸਾਡੇ ਵਾਰਡ ਉਦੋਂ ਜਿਤਾਏ ਨੇ ਉਹਨਾਂ ਨੂੰ ਅਸੀਂ ਟਿਕਟਾਂ ਦੇਵਾਂਗੇ ਤੇ ਉਹਨਾਂ ਨੂੰ ਆਪ ਜਿਤਾਵਾਂਗੇ।
ਤੇ ਸੁਖਬੀਰ ਪਰ ਹਮਲੇ ਲਈ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅ, ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ।
ਨਹੀਂ ਨਹੀਂ, ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਬਈ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ, ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ akali dal ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ, ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਤਾਂ ਮਜੀਠੀਆ ਲਗਾਤਾਰ
ਤੁਹਾਡੇ ਕਹਿਣ ਮੁਤਾਬਕ akali dal ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਛ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਉਹ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਲੰਘ ਗਿਆ। ਸਾਡੇ ਤੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ akali dal ਮਦਦ ਨਹੀਂ ਕਰੇਗਾ
ਅਕਾਲੀ ਸੁਧਾਰ ਲਹਿਰ ਨੂੰ ਖਤਮ ਕਰਨ ਦੀ ਗੱਲ ਕੀਤੀ।
ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਸਵਾਲ ਚੁੱਕੇ ਜਾ ਰਹੇ ਨੇ।
ਤੇ ਉਹਨਾਂ ਨੂੰ ਆਪ ਜਿਤਾਵਾਂਗੇ।
ਤਾਂ ਸੁਖਬੀਰ ਪਰ ਹਮਲੇ ਲਈ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਅ, ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ।
ਨਹੀਂ ਨਹੀਂ, ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ, ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ akali dal ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ, ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਸਰ ਮਜੀਠੀਆ ਲਗਾਤਾਰ
ਤੁਹਾਡੇ ਕਹਿਣ ਮੁਤਾਬਕ akali dal ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਝ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਉਹ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਲੰਘ ਗਿਆ। ਸਾਡੇ ਤੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ akali dal ਮਦਦ ਨਹੀਂ ਕਰੇਗਾ।
ਅਕਾਲੀ ਸੁਧਾਰ ਲਹਿਰ ਨੂੰ ਖਤਮ ਕਰਨ ਦੀ ਗੱਲ ਕੀਤੀ।
ਸਰ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਸਵਾਲ ਚੁੱਕੇ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਅ, ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ
ਨਹੀਂ ਨਹੀਂ, ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਬਈ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ, ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ akali dal ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ, ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਸਰ, ਮਜੀਠੀਆ ਲਗਾਤਾਰ
ਤੁਹਾਡੇ ਕਹਿਣ ਮੁਤਾਬਕ akali dal ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਛ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਲੰਘ ਗਿਆ। ਸਾਡੇ ਤੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ akali dal ਮਦਦ ਨਹੀਂ ਕਰੇਗਾ।
ਅਕਾਲੀ ਸੁਧਾਰ ਲਹਿਰ ਨੂੰ ਖਤਮ ਕਰਨ ਦੀ ਗੱਲ ਕੀਤੀ।
ਸਰ, ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਸਵਾਲ ਚੁੱਕੇ ਜਾ ਰਹੇ ਨੇ।
ਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ, ਇੱਕ ਇਹਨਾਂ ਦੀ ਸਿਰੀ।